ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਿਜੜਾ ਇੱਕ ਅਜਿਹਾ ਪੰਛੀ ਹੈ ਜੋ ਆਪਣਾ ਆਲ੍ਹਣਾ ਬਹੁਤ ਖੂਬਸੂਰਤ ਬਣਾਉਂਦਾ ਹੈ। ਐਵੇਂ ਹੀ ਨਾ ਇੱਕ ਬਿਜੜਾ ਇੱਕ ਦਰਖਤ ਤੇ ਆਪਣਾ ਆਲ੍ਹਣਾ ਬਣਾ ਕੇ ਬੜੇ ਆਰਾਮ ਨਾਲ ਰਹਿ ਰਿਹਾ ਹੁੰਦਾ ਹੈ। ਇੱਕ ਦਿਨ ਬਹੁਤ ਮੀਂਹ ਆ ਜਾਂਦਾ ਹੈ ਤਾਂ ਬਿਜੜਾ ਆਰਾਮ ਨਾਲ ਆਪਣੇ ਆਲ੍ਹਣੇ ਦੇ ਅੰਦਰ ਬੈਠਾ ਹੁੰਦਾ ਹੈ। ਉਹਨੂੰ ਆਲ੍ਹਣੇ 'ਚ ਮੀਂਹ ਨਾਲ, ਸਰਦੀ, ਠੰਡ, ਕਿਸੇ ਚੀਜ਼ ਦਾ ਫਰਕ ਨਹੀਂ ਪੈਂਦਾ ਤੇ ਉਹ ਬੜੇ ਆਰਾਮ ਨਾਲ ਬੈਠਾ ਹੁੰਦਾ ਹੈ। ਓਨੇ 'ਚ ਉਸੇ ਦਰਖਤ ਤੇ ਨਾ ਇੱਕ ਬਾਂਦਰ ਆ ਜਾਂਦਾ ਹੈ। ਉਹ ਨਾ ਮੀਂਹ ਦੇ ਵਿੱਚ ਬਹੁਤ ਭਿੱਜਿਆ ਹੋਇਆ ਹੁੰਦਾ ਹੈ ਤੇ ਇਕੱਠਾ ਜਿਹਾ ਹੋਇਆ ਬੈਠਾ ਹੁੰਦਾ ਹੈ। ਤੇ ਬਿਜੜਾ ਉਹਨੂੰ ਕਹਿੰਦਾ ਹੈ ਕਿ ਬਾਂਦਰਾ, ਤੂੰ ਸਾਰਾ ਦਿਨ ਇੱਧਰ ਤੋਂ ਉੱਧਰ ਟਪੂਸੀਆਂ ਮਾਰਦਾ ਫਿਰੀ ਜਾਂਦਾ ਹੈ, ਸਾਰਾ ਦਿਨ ਤੈਨੂੰ ਹੋਰ ਕੋਈ ਕੰਮ ਨਹੀਂ ਹੈ, ਤੂੰ ਘੱਟੋ ਘੱਟ ਆਪਣੇ ਰਹਿਣ ਲਈ ਇੱਕ ਵਧੀਆ ਘਰ ਹੀ ਬਣਾ ਲੈ। ਜੇ ਤੂੰ, ਕਹਿੰਦਾ, ਅੱਜ ਘਰ ਬਣਾਇਆ ਹੁੰਦਾ ਤਾਂ ਤੈਨੂੰ ਇਸ ਤਰ੍ਹਾਂ, ਕਹਿੰਦਾ, ਮੀਂਹ 'ਚ ਭਿੱਜਣਾ ਤਾਂ ਨਾ ਪੈਂਦਾ, ਤੂੰ ਆਰਾਮ ਨਾਲ ਆਪਣੇ ਘਰ ਦੇ ਅੰਦਰ ਬੈਠਾ ਹੁੰਦਾ। ਬਾਂਦਰ ਨੂੰ ਬੜਾ ਗੁੱਸਾ ਆਉਂਦਾ ਹੈ। ਬਾਂਦਰ ਕਹਿੰਦਾ, ਇਹ ਮੈਨੂੰ ਕੀ ਸਮਝਦਾ ਹੈ? ਬਾਂਦਰ ਛਾਲ ਮਾਰ ਕੇ ਉਸ ਟਹਿਣੀ ਤੇ ਆਉਂਦਾ ਹੈ ਜਿੱਥੇ ਬਿਜੜੇ ਦਾ ਆਲ੍ਹਣਾ ਹੁੰਦਾ ਹੈ, ਤੇ ਉਸ ਟਹਿਣੀ ਨੂੰ ਹਿਲਾ ਹਿਲਾ ਕੇ ਨਾ ਉਹਦਾ ਆਲ੍ਹਣਾ ਜਿਹੜਾ ਸਾਰਾ ਨੀਚੇ ਸੁੱਟ ਦਿੰਦਾ ਹੈ, ਖਤਮ ਕਰ ਦਿੰਦਾ ਹੈ, ਨਾਸ ਕਰ ਦਿੰਦਾ ਹੈ। ਬਿਜੜਾ ਬੜਾ ਪਛਤਾਉਂਦਾ ਹੈ ਕਿ ਮੈਂ ਕਿੱਥੇ ਇਹਨੂੰ ਘਰ ਬਣਾਉਣ ਦੀ ਸਲਾਹ ਦੇ ਬੈਠਾ, ਇਹਨੇ ਤਾਂ ਸਗੋਂ ਮੇਰਾ ਘਰ ਹੀ ਖਤਮ ਕਰਤਾ, ਮੇਰਾ ਹੀ ਘਰ ਢਾਹ ਤਾ। ਇਸੇ ਤਰ੍ਹਾਂ ਨਾ ਆਪਣੀ ਜ਼ਿੰਦਗੀ 'ਚ ਇੱਕ ਅਸੂਲ ਬਣਾ ਲਓ ਕਿ ਕਿਸੇ ਨੂੰ ਬਿਨਾਂ ਮੰਗਿਆਂ ਸਲਾਹ ਨਾ ਦਿਓ। ਤੇ ਜੇ ਕਿਸੇ ਨੂੰ ਸਲਾਹ ਦੇਣੀ ਹੈ ਨਾ, ਤਾਂ ਉਸ ਬੰਦੇ ਨੂੰ ਦਿਓ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸਲਾਹ ਮੰਨ ਲਊਗਾ। ਜਿਸ ਬੰਦੇ ਦਾ ਪਤਾ ਹੈ ਨਾ ਕਿ ਜੇ ਤੁਸੀਂ ਇਹਨੂੰ ਕੋਈ ਕੰਮ ਕਹਿ ਦੋਗੇ, ਇਹਨੂੰ ਕੋਈ ਗੱਲ ਕਹਿ ਦੋਗੇ, ਤਾਂ ਇਹ ਅੱਗੋਂ ਤੁਹਾਡੇ ਨਾਲ ਬਹਿਸ ਕਰੂਗਾ ਜਾਂ ਤੁਹਾਨੂੰ ਆਪਣੇ ਲੌਜਿਕ ਦੇਣੇ ਸ਼ੁਰੂ ਕਰ ਦੂਗਾ, ਇਹੋ ਜਿਹੇ ਬੰਦੇ ਨੂੰ ਤਾਂ ਬਿਲਕੁਲ ਸਲਾਹ ਨਾ ਦਿਓ। ਵੈਸੇ ਤਾਂ ਜੋ ਅੱਜ ਦਾ ਸਮਾਂ ਹੈ ਨਾ, ਕਿਸੇ ਨੂੰ ਸਲਾਹ ਦੇਣੀ ਹੀ ਨਹੀਂ ਚਾਹੀਦੀ। ਸਾਨੂੰ ਸਿਰਫ ਆਪਣੇ ਕੰਮ ਤੱਕ ਮਤਲਬ ਰੱਖਣਾ ਚਾਹੀਦਾ ਹੈ। ਜੇ ਤੁਹਾਨੂੰ ਕੋਈ ਬਹੁਤ ਤੁਹਾਡਾ ਆਪਣਾ ਕਰੀਬੀ ਕਦੇ ਕਿਸੇ ਗੱਲ ਲਈ ਤੁਹਾਡੇ ਤੋਂ ਸਲਾਹ ਮੰਗਦਾ ਹੈ, ਤਾਂ ਤੁਸੀਂ ਆਪਣੀ ਸਲਾਹ ਦਿਓ। ਅਦਰਵਾਈਜ਼ ਜੇ ਕੋਈ ਬੈਠਾ ਕਿਸੇ ਗੱਲ ਲਈ, ਕੰਮ ਲਈ ਆਪਣੀਆਂ ਗੱਲਾਂ ਕਰ ਵੀ ਰਿਹਾ ਨਾ, ਤਾਂ ਉੱਥੇ ਵਿੱਚ ਆਪਣੀ ਸਲਾਹ ਜ਼ਬਰਦਸਤੀ ਨਾ ਦਿਓ, ਕਿਉਂਕਿ ਬਹੁਤੇ ਲੋਕ ਇਹੋ ਜਿਹੇ ਹੀ ਹੈ ਜਿਹੜੇ ਅੱਜ ਦੇ ਸਮੇਂ 'ਚ ਪਸੰਦ ਹੀ ਨਹੀਂ ਕਰਦੇ ਕਿ ਕੋਈ ਸਾਨੂੰ ਸਲਾਹ ਦੇਵੇ। ਇਸ ਕਰਕੇ ਬਿਨਾਂ ਮੰਗਿਆਂ ਸਲਾਹ ਨਹੀਂ ਦੇਣੀ ਚਾਹੀਦੀ। ਲੋਕ, ਜੇ ਤੁਸੀਂ ਸਲਾਹ ਦਓਗੇ ਨਾ, ਤਾਂ ਬਹੁਤੇ ਲੋਕ ਤਾਂ ਗੁੱਸਾ ਹੋਣਗੇ, ਬਹੁਤੇ ਤੁਹਾਡੇ ਨਾਲ ਬਹਿਸ ਕਰਨਗੇ ਤੇ ਬਹੁਤੇ ਮਗਰੋਂ ਵੀ ਤੁਹਾਡੇ ਉੱਠ ਕੇ ਗਿਆਂ ਤੋਂ ਕਹਿਣਗੇ ਕਿ ਲੈ ਆ ਗਿਆ ਇਹ ਵਿਹਲਾ ਸਾਨੂੰ ਸਲਾਹਾਂ ਦੇਣ ਵਾਲਾ, ਇਹਦੇ ਤੋਂ ਆਪ ਦਾ ਤਾਂ ਫਲਾਨਾ ਕੰਮ ਹੋਇਆ ਨਹੀਂ। ਇਸ ਕਰਕੇ ਨਾ ਜ਼ਿੰਦਗੀ ਦਾ ਇੱਕ ਅਸੂਲ ਬਣਾ ਲਓ ਕਿ ਬਿਨਾਂ ਮੰਗਿਆਂ ਕਿਸੇ ਨੂੰ ਸਲਾਹ ਨਹੀਂ ਦੇਣੀ।